ਆਹ ਵੀਡੀਓ ਕੱਲ੍ਹ ਦੀ ਚੱਲਣ ਦੀ ਆ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਪਹਿਲਾਂ ਤੇ ਆਹ ਵੀਰ ਦੇ ਪਰਿਵਾਰ ਨੂੰ ਪੁੱਛੋ ਵੀ ਅੱਗ ਲਾਈ ਕਿਹਨੇ ਆ, ਉਹ ਤੁਹਾਨੂੰ ਚੰਗੀ ਤਰ੍ਹਾਂ ਦੱਸਣਗੇ। ਪੁਲਿਸ ਨੇ ਚੁੱਕਿਆ ਉਹਨੂੰ, ਚੁੱਕ ਕੇ ਕੁੱਟਦੇ ਮਾਰਦੇ ਰਹੇ ਆ, ਉਹਦੇ ਨਾਲ ਉਹਦੀ ਮੌਤ ਹੋਈ ਆ, ਉਹਦਾ ਐਕਸੀਡੈਂਟ ਦੱਸੀ ਜਾਂਦੇ ਆ। ਪੋਸਟਮਾਰਟਮ ਦੇ ਵਿੱਚ ਸਾਰਾ ਕੁਝ ਆਇਆ, ਕਿੱਦਾਂ ਉਹਨੂੰ ਕਰੰਟ ਲਾਇਆ, ਕਿੱਦਾਂ ਤਸ਼ੱਦਦ ਕੀਤਾ ਉਹਦੇ ਤੇ, ਫਿਰ ਵੀ ਉਹਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਨੂੰ ਪੁੱਛੋ ਵੀ ਅੰਮ੍ਰਿਤਪਾਲ ਨੇ ਅੱਗ ਲਾਈ ਆ ਜਾਂ ਕਿਹਨੇ ਅੱਗ ਲਾਈ ਆ। ਫਿਰ ਇਹ ਅੱਜ ਤੱਕ ਅਜਨਾਲੇ ਵਾਲੀ ਗੱਲ ਨੂੰ ਖਿੱਚੀ ਜਾਂਦੇ ਆ ਵੀ ਉਹਨੇ ਇਦਾਂ ਕਰਦਾ ਸੀ, ਉਹਨੇ ਜਾ ਕੇ ਹਮਲਾ ਕਰਤਾ ਸੀ, ਇਹ ਸੀ, ਉਹ ਸੀ। ਪਰ ਜਿਹੜੇ ਹੁਣ ਬਾਹਰ ਗੁੰਡਾਗਰਦੀ ਕਰਦੇ ਆ ਭਾਰਤ ਦੇ ਵਿੱਚ, ਇਹ ਕਿਸੇ ਨੂੰ ਨਹੀਂ ਦਿਖਦੇ। ਕੋਈ ਸਾਉਣ ਦੇ ਮਹੀਨੇ 'ਚ ਚੱਲ ਜਾਂਦਾ ਜੀ KFC ਬੰਦ ਕਰੋ, ਦੂਜੇ ਪਾਸੇ ਇਹੀ ਬੀਫ ਜਿਹੜਾ ਵਾ ਉਹ ਜੋਰਾਂ ਸ਼ੋਰਾਂ ਤੇ ਭਾਰਤ ਤੋਂ ਬਾਹਰ ਜਾਂਦਾ ਵਾ, ਕਿਸੇ ਨੂੰ ਨਹੀਂ ਦਿਖਦਾ। ਇਹ ਲੋਕ ਜਿਹਨੂੰ ਮਰਜ਼ੀ ਫੜ ਕੇ ਧਰਮ ਦੇ ਨਾਂ ਤੇ ਕੁੱਟਣ, ਲੋਕਾਂ ਦੇ ਕਾਰੋਬਾਰ ਬੰਦ ਕਰਾਉਣ, ਕਿਸੇ ਨੂੰ ਡੱਕਾ ਫਰਕ ਨਹੀਂ ਪੈਂਦਾ। ਅੰਮ੍ਰਿਤਪਾਲ ਤੇ NSA ਤਾਂ ਕਰਕੇ ਲੱਗੀ ਨਾ ਕਿ ਉਹ ਮਾਹੌਲ ਖਰਾਬ ਕਰਦਾ ਸੀ, ਉਹਦੇ ਤੋਂ ਖਤਰਾ ਸੀ, ਨੈਸ਼ਨਲ ਸਿਕਿਉਰਿਟੀ ਐਕਟ। ਇਹਨਾਂ ਬੰਦਿਆਂ ਦੇ ਉੱਤੇ ਕਿਉਂ ਨਹੀਂ ਕੋਈ ਧਾਰਾ ਬਣਦੀ ਜਿਹੜੇ ਸ਼ਰੇਆਮ ਗੁੰਡਾਗਰਦੀ ਕਰਦੇ ਫਿਰਦੇ ਆ? ਇਹ ਨਾ ਤਾਂ ਨੈਸ਼ਨਲ ਮੀਡੀਆ ਨੂੰ ਦੀਂਹਦੇ ਆ, ਹੋਰ ਜਿਹੜੇ ਇੱਥੇ ਲੱਲਾ ਭਾਬਾ ਤੁਰੇ ਫਿਰਦੇ ਆ, ਪੱਗਾਂ ਹੀ ਸਿਰ ਫਸਾ ਕੇ ਕਿ ਇਹਨੇ ਮਾਹੌਲ ਖਰਾਬ ਕੀਤਾ ਸੀ, ਇਹ ਸੀ, ਉਹ ਸੀ, ਉਹ ਕਿਸੇ ਨੂੰ ਦਿਖਦਾ। ਪੰਜਾਬ ਦੇ ਵਿੱਚ ਹਰ ਦੂਜੇ ਦਿਨ ਕੋਈ ਨਾ ਕੋਈ ਕਤਲ ਹੋਣ ਡਿਆ, ਨਾਜਾਇਜ਼ ਹਥਿਆਰਾਂ ਨਾਲ ਕਤਲ ਹੁੰਦੇ ਆ, ਕੋਈ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। 2.5-3 ਸਾਲ ਹੋ ਜੇ ਲੱਗੇ ਉਹ ਜੇਲ੍ਹ 'ਚ ਆ। ਕਦੀ ਉਹਦੀ ਚੈਟ ਕੱਢ ਦਿੰਦੇ ਆ ਵੀ ਉਹ ਇਦਾਂ ਕਰਦਾ ਸੀ, ਕਦੀ ਉਹਦੇ ਜਿਹੜੇ ਸਿੰਘ ਆ ਉਹਨਾਂ ਨੂੰ ਕੁੱਟ ਮਾਰ ਕੇ, ਜਿਵੇਂ ਮੰਤਰੀ ਵੀਰ ਨੇ ਦੱਸਿਆ ਵੀ ਕੁੱਟ ਮਾਰ ਕੇ ਉਹਨਾਂ ਨੂੰ ਸਾਈਨ ਕਰਾਉਂਦੇ ਨੇ। ਹੋਣਾ ਇਹਨਾਂ ਕੁਝ ਨਹੀਂ ਹੈ, ਕੋਰਟ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਜ਼ੀਰੋ ਨੇ। ਸਿਰਫ ਉਹਨੂੰ ਬਦਨਾਮ ਕਰਨ ਦੇ ਲਈ ਸਾਰਾ ਕੁਝ ਹੁੰਦਾ ਤਾਂ ਕਿ ਲੋਕ ਉਹਦੇ ਨਾਲ ਜਿਹੜੇ ਜੁੜੇ ਨੇ ਉਹ ਲੋਕ ਟੁੱਟ ਜਾਣ। ਪਰ ਇਦਾਂ ਦਾ ਕੁਝ ਨਹੀਂ ਹੋਣਾ, ਲੋਕਾਂ ਨੂੰ ਪਤਾ, ਸਾਰੀ ਸੰਗਤ ਨੂੰ ਪਤਾ ਹੈ ਵੀ ਅੰਮ੍ਰਿਤਪਾਲ ਸਹੀ ਹੈ ਜਾਂ ਪ੍ਰਸ਼ਾਸਨ ਸਹੀ। ਪ੍ਰਸ਼ਾਸਨ ਇੱਕ ਆਮ ਕੰਮ ਕਰਨ ਵਾਲੇ ਮੁੰਡੇ ਨੂੰ ਚੁੱਕ ਕੇ ਤੇ ਕੁੱਟ ਮਾਰ ਕੇ ਐਕਸੀਡੈਂਟ ਦੱਸ ਸਕਦੇ ਆ, ਕਿਸੇ ਨੂੰ ਬਦਨਾਮ ਕਰਨ ਲਈ ਕੀ ਨਹੀਂ ਕਰ ਸਕਦੇ। ਅੰਮ੍ਰਿਤਪਾਲ ਨੇ ਅੱਗ ਨਹੀਂ ਲਾਈ, ਜੇ ਅੰਮ੍ਰਿਤਪਾਲ ਨੇ ਅੱਗ ਲਾਈ ਹੁੰਦੀ ਤੇ ਉਹਨੂੰ 4 ਲੱਖ ਵੋਟਾਂ ਨਾ ਪੈਂਦੀਆਂ। ਅੰਮ੍ਰਿਤਪਾਲ ਦੀਆਂ ਚੈਟਾਂ ਦਾ ਤੇ ਬੜਾ ਇਹਨਾਂ ਨੇ ਰੌਲਾ ਪਾਇਆ, ਬਟ ਜਿਹੜੇ ਦੂਜੇ ਬੰਨੇ ਗੈਂਗ ਰੇਪ ਕਰਦੇ ਨੇ, ਉਸ ਤੋਂ ਬਾਅਦ ਜਦੋਂ ਇਹੋ ਜਿਹੇ ਬੰਦੇ ਬਾਹਰ ਆ ਜਾਂਦੇ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਉੱਥੇ ਸਾਰੇ ਦੇਸ਼ ਭਗਤਾਂ ਦੀਆਂ, ਸਾਰੇ ਜਿਹੜੇ ਕਹਿੰਦੇ ਜੀ ਮਾਹੌਲ ਸਹੀ ਹੋਣਾ ਚਾਹੀਦਾ, ਉਹਨਾਂ ਦੀ ਜ਼ਬਾਨ ਨੂੰ ਜਿਹੜੇ ਨਾ ਲੌਕ ਲੱਗ ਜਾਂਦਾ, ਕੋਈ ਨਹੀਂ ਬੋਲਦਾ। ਹੁਣ ਜਿਹੜਾ ਪੰਜਾਬ ਤੋਂ ਬਾਹਰ ਇਹ ਮਾਹੌਲ, ਜਿਹੜੀਆਂ ਫੋਟੋਆਂ ਤੁਹਾਨੂੰ ਵਿਖਾਈਆਂ KFC ਵਾਲੀਆਂ, ਥੋੜੇ ਪਿਛਲੇ ਦਿਨਾਂ ਦੀਆਂ ਨੇ। ਇੱਥੇ ਪੰਜਾਬ ਦੇ ਲੀਡਰ ਬੋਲ ਸਕਦੇ ਨੇ ਵੀ ਭਾਈ ਜਦੋਂ ਪੰਜਾਬ ਦੇ ਵਿੱਚ ਸਾਡੇ ਕੋਈ ਗੱਲਬਾਤ ਹੁੰਦੀ, ਤੁਸੀਂ ਸਾਡੇ ਮੁੰਡਿਆਂ ਨੂੰ ਚੁੱਕ ਕੇ ਤੇ ਜੇਲ੍ਹ 'ਚ ਸੁੱਟ ਦਿੰਦੇ ਜੇ, ਇਹਨਾਂ ਬੰਦਿਆਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ? ਇਹ ਸੈਂਟਰ ਸਰਕਾਰ ਨੂੰ ਸਵਾਲ ਪੁੱਛ ਸਕਦੇ ਨੇ, ਪਰ ਪੁੱਛੇ ਕੌਣ? ਇੰਨੇ ਜੋਗਾ ਕੋਈ ਹੈ ਨਹੀਂ। ਸਾਰੇ ਸਰਕਾਰੀ ਟੂਲ ਨੇ, ਸਾਰੇ ਦਿੱਲੀ ਤੋਂ ਚੱਲਦੇ ਨੇ। ਸਾਨੂੰ ਲੋੜ ਆ ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ ਦੀ। 2027 ਦੇ ਵਿੱਚ CM ਬਣਾਵਾਂਗੇ, ਵੋਟਾਂ ਪਾਵਾਂਗੇ ਤੇ ਆਹ ਜਿਹੜੀ ਜਿਮਨੀ ਚੋਣ ਤਰਨਤਾਰਨ ਆਉਣੀ, ਇਹ ਵੀ ਜਿਹੜਾ ਵੀ ਉਮੀਦਵਾਰ ਖਿਲਾਰਨਗੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਣਾ ਤੇ ਫਿਰ ਇਹਨਾਂ ਨੂੰ ਪਤਾ ਲੱਗੂਗਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਬਦਨਾਮ ਕਰਨ ਲਈ ਹੁੰਦੀਆਂ ਨੇ, ਜਿਹੜੇ ਕੁੱਟਮਾਰ ਕਰਕੇ ਸਾਈਨ ਕਰਾਉਂਦੇ ਨੇ ਇਹ ਉਹ, ਤਾਂ ਕਿ ਉਹਦੇ ਨਾਲ ਲੋਕ ਟੁੱਟ ਜਾਣ। ਪਰ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਤੇ ਯਕੀਨ ਰੱਖਣਾ ਚਾਹੀਦਾ। ਆਹ ਵੀਡੀਓ ਕੱਲ੍ਹ ਦੀ ਚੱਲਣ ਦੀ ਆ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਪਹਿਲਾਂ ਤੇ ਆਹ ਵੀਰ ਦੇ ਪਰਿਵਾਰ ਨੂੰ ਪੁੱਛੋ ਵੀ ਅੱਗ ਲਾਈ ਕਿਹਨੇ ਆ, ਉਹ ਤੁਹਾਨੂੰ ਚੰਗੀ ਤਰ੍ਹਾਂ ਦੱਸਣਗੇ। ਪੁਲਿਸ ਨੇ ਚੁੱਕਿਆ ਉਹਨੂੰ, ਚੁੱਕ ਕੇ ਕੁੱਟਦੇ ਮਾਰਦੇ ਰਹੇ ਆ, ਉਹਦੇ ਨਾਲ ਉਹਦੀ ਮੌਤ ਹੋਈ ਆ, ਉਹਦਾ ਐਕਸੀਡੈਂਟ ਦੱਸੀ ਜਾਂਦੇ ਆ। ਪੋਸਟਮਾਰਟਮ ਦੇ ਵਿੱਚ ਸਾਰਾ ਕੁਝ ਆਇਆ, ਕਿੱਦਾਂ ਉਹਨੂੰ ਕਰੰਟ ਲਾਇਆ, ਕਿੱਦਾਂ ਤਸ਼ੱਦਦ ਕੀਤਾ ਉਹਦੇ ਤੇ, ਫਿਰ ਵੀ ਉਹਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਨੂੰ ਪੁੱਛੋ ਵੀ ਅੰਮ੍ਰਿਤਪਾਲ ਨੇ ਅੱਗ ਲਾਈ ਹੈ ਜਾਂ ਕਿਹਨੇ ਅੱਗ ਲਾਈ ਆ। ਫਿਰ ਇਹ ਅੱਜ ਤੱਕ ਅਜਨਾਲੇ ਵਾਲੀ ਗੱਲ ਨੂੰ ਖਿੱਚੀ ਜਾਂਦੇ ਆ ਵੀ ਉਹਨੇ ਇਦਾਂ ਕਰਦਾ ਸੀ, ਉਹਨੇ ਜਾ ਕੇ ਹਮਲਾ ਕਰਤਾ ਸੀ, ਇਹ ਸੀ, ਉਹ ਸੀ। ਪਰ ਜਿਹੜੇ ਹੁਣ ਬਾਹਰ ਗੁੰਡਾਗਰਦੀ ਕਰਦੇ ਆ ਭਾਰਤ ਦੇ ਵਿੱਚ, ਇਹ ਕਿਸੇ ਨੂੰ ਨਹੀਂ ਦਿਖਦੇ। ਕੋਈ ਸਾਉਣ ਦੇ ਮਹੀਨੇ 'ਚ ਚੱਲ ਜਾਂਦਾ ਜੀ KFC ਬੰਦ ਕਰੋ, ਦੂਜੇ ਪਾਸੇ ਇਹੀ ਬੀਫ ਜਿਹੜਾ ਵਾ ਉਹ ਜੋਰਾਂ ਸ਼ੋਰਾਂ ਤੇ ਭਾਰਤ ਤੋਂ ਬਾਹਰ ਜਾਂਦਾ ਵਾ, ਕਿਸੇ ਨੂੰ ਨਹੀਂ ਦਿਖਦਾ। ਇਹ ਲੋਕ ਜਿਹਨੂੰ ਮਰਜ਼ੀ ਫੜ ਕੇ ਧਰਮ ਦੇ ਨਾਂ ਤੇ ਕੁੱਟਣ, ਲੋਕਾਂ ਦੇ ਕਾਰੋਬਾਰ ਬੰਦ ਕਰਾਉਣ, ਕਿਸੇ ਨੂੰ ਡੱਕਾ ਫਰਕ ਨਹੀਂ ਪੈਂਦਾ। ਅੰਮ੍ਰਿਤਪਾਲ ਤੇ NSA ਤਾਂ ਕਰਕੇ ਲੱਗੀ ਨਾ ਕਿ ਉਹ ਮਾਹੌਲ ਖਰਾਬ ਕਰਦਾ ਸੀ, ਉਹਦੇ ਤੋਂ ਖਤਰਾ ਸੀ, ਨੈਸ਼ਨਲ ਸਿਕਿਉਰਿਟੀ ਐਕਟ। ਇਹਨਾਂ ਬੰਦਿਆਂ ਦੇ ਉੱਤੇ ਕਿਉਂ ਨਹੀਂ ਕੋਈ ਧਾਰਾ ਬਣਦੀ ਜਿਹੜੇ ਸ਼ਰੇਆਮ ਗੁੰਡਾਗਰਦੀ ਕਰਦੇ ਫਿਰਦੇ ਆ? ਇਹ ਨਾ ਤਾਂ ਨੈਸ਼ਨਲ ਮੀਡੀਆ ਨੂੰ ਦੀਂਹਦੇ ਆ, ਹੋਰ ਜਿਹੜੇ ਇੱਥੇ ਲੱਲਾ ਬਾਬਾ ਤੁਰੇ ਫਿਰਦੇ ਆ ਪੱਗਾਂ ਹੀ ਸਿਰ ਫਸਾ ਕੇ ਕਿ ਇਹਨੇ ਮਾਹੌਲ ਖਰਾਬ ਕੀਤਾ ਸੀ, ਇਹ ਸੀ, ਉਹ ਸੀ, ਉਹ ਕਿਸੇ ਨੂੰ ਦੀਂਹਦਾ। ਪੰਜਾਬ ਦੇ ਵਿੱਚ ਹਰ ਦੂਜੇ ਦਿਨ ਕੋਈ ਨਾ ਕੋਈ ਕਤਲ ਹੋਣ ਡਿਆ, ਨਾਜਾਇਜ਼ ਹਥਿਆਰਾਂ ਨਾਲ ਕਤਲ ਹੁੰਦੇ ਆ, ਕੋਈ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। 2.5-3 ਸਾਲ ਹੋ ਜੇ ਲੱਗੇ ਉਹ ਜੇਲ੍ਹ 'ਚ ਆ। ਕਦੀ ਉਹਦੀ ਚੈਟ ਕੱਢ ਦਿੰਦੇ ਆ ਵੀ ਉਹ ਇਦਾਂ ਕਰਦਾ ਸੀ, ਕਦੀ ਉਹਦੇ ਜਿਹੜੇ ਸਿੰਘ ਆ ਉਹਨਾਂ ਨੂੰ ਕੁੱਟ ਮਾਰ ਕੇ, ਜਿਵੇਂ ਮੰਤਰੀ ਵੀਰ ਨੇ ਦੱਸਿਆ ਵੀ ਕੁੱਟ ਮਾਰ ਕੇ ਉਹਨਾਂ ਨੂੰ ਸਾਈਨ ਕਰਾਉਂਦੇ ਨੇ। ਹੋਣਾ ਇਹਨਾਂ ਕੁਝ ਨਹੀਂ ਹੈ, ਕੋਰਟ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਜ਼ੀਰੋ ਨੇ। ਸਿਰਫ ਉਹਨੂੰ ਬਦਨਾਮ ਕਰਨ ਦੇ ਲਈ ਸਾਰਾ ਕੁਝ ਹੁੰਦਾ ਤਾਂ ਕਿ ਲੋਕ ਉਹਦੇ ਨਾਲ ਜਿਹੜੇ ਜੁੜੇ ਨੇ ਉਹ ਲੋਕ ਟੁੱਟ ਜਾਣ। ਪਰ ਇਦਾਂ ਦਾ ਕੁਝ ਨਹੀਂ, ਉਹਨਾਂ ਲੋਕਾਂ ਨੂੰ ਪਤਾ ਹੈ, ਸਾਰੀ ਸੰਗਤ ਨੂੰ ਪਤਾ ਹੈ ਵੀ ਅੰਮ੍ਰਿਤਪਾਲ ਸਹੀ ਹੈ ਜਾਂ ਪ੍ਰਸ਼ਾਸਨ ਸਹੀ। ਪ੍ਰਸ਼ਾਸਨ ਇੱਕ ਆਮ ਕੰਮ ਕਰਨ ਵਾਲੇ ਮੁੰਡੇ ਨੂੰ ਚੁੱਕ ਕੇ ਤੇ ਕੁੱਟ ਮਾਰ ਕੇ ਐਕਸੀਡੈਂਟ ਦੱਸ ਸਕਦੇ ਆ, ਕਿਸੇ ਨੂੰ ਬਦਨਾਮ ਕਰਨ ਲਈ ਕੀ ਨਹੀਂ ਕਰ ਸਕਦੇ। ਅੰਮ੍ਰਿਤਪਾਲ ਨੇ ਅੱਗ ਨਹੀਂ ਲਾਈ, ਜੇ ਅੰਮ੍ਰਿਤਪਾਲ ਨੇ ਅੱਗ ਲਾਈ ਹੁੰਦੀ ਤੇ ਉਹਨੂੰ 4 ਲੱਖ ਵੋਟਾਂ ਨਾ ਪੈਂਦੀਆਂ। ਅੰਮ੍ਰਿਤਪਾਲ ਦੀਆਂ ਚੈਟਾਂ ਦਾ ਤੇ ਬੜਾ ਇਹਨਾਂ ਨੇ ਰੌਲਾ ਪਾਇਆ, ਬਟ ਜਿਹੜੇ ਦੂਜੇ ਬੰਨੇ ਗੈਂਗ ਰੇਪ ਕਰਦੇ ਨੇ, ਉਸ ਤੋਂ ਬਾਅਦ ਜਦੋਂ ਇਹੋ ਜਿਹੇ ਬੰਦੇ ਬਾਹਰ ਆ ਜਾਂਦੇ ਨੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਉੱਥੇ ਸਾਰੇ ਦੇਸ਼ ਭਗਤਾਂ ਦੀਆਂ, ਸਾਰੇ ਜਿਹੜੇ ਕਹਿੰਦੇ ਜੀ ਮਾਹੌਲ ਸਹੀ ਹੋਣਾ ਚਾਹੀਦਾ, ਉਹਨਾਂ ਦੀ ਜ਼ੁਬਾਨ ਨੂੰ ਜਿਹੜੇ ਨਾ ਲੌਕ ਲੱਗ ਜਾਂਦਾ, ਕੋਈ ਨਹੀਂ ਬੋਲਦਾ। ਹੁਣ ਜਿਹੜਾ ਪੰਜਾਬ ਤੋਂ ਬਾਹਰ ਇਹ ਮਾਹੌਲ, ਜਿਹੜੀਆਂ ਫੋਟੋਆਂ ਤੁਹਾਨੂੰ ਵਿਖਾਈਆਂ KFC ਵਾਲੀਆਂ, ਥੋੜੇ ਪਿਛਲੇ ਦਿਨਾਂ ਦੀਆਂ ਨੇ। ਇੱਥੇ ਪੰਜਾਬ ਦੇ ਲੀਡਰ ਬੋਲ ਸਕਦੇ ਨੇ ਵੀ ਭਾਈ ਜਦੋਂ ਪੰਜਾਬ ਦੇ ਵਿੱਚ ਸਾਡੇ ਕੋਈ ਗੱਲਬਾਤ ਹੁੰਦੀ, ਤੁਸੀਂ ਸਾਡੇ ਮੁੰਡਿਆਂ ਨੂੰ ਚੁੱਕ ਕੇ ਤੇ ਜੇਲ੍ਹ 'ਚ ਸੁੱਟ ਦਿੰਦੇ ਜੇ, ਇਹਨਾਂ ਬੰਦਿਆਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ? ਇਹ ਸੈਂਟਰ ਸਰਕਾਰ ਨੂੰ ਸਵਾਲ ਪੁੱਛ ਸਕਦੇ ਨੇ, ਪਰ ਪੁੱਛੇ ਕੌਣ? ਇੰਨੇ ਜੋਗਾ ਕੋਈ ਹੈ ਨਹੀਂ। ਸਾਰੇ ਸਰਕਾਰੀ ਟੂਲ ਨੇ, ਸਾਰੇ ਦਿੱਲੀ ਤੋਂ ਚੱਲਦੇ ਨੇ। ਸਾਨੂੰ ਲੋੜ ਆ ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ ਦੀ। 2027 ਦੇ ਵਿੱਚ CM ਬਣਾਵਾਂਗੇ, ਵੋਟਾਂ ਪਾਵਾਂਗੇ ਤੇ ਆਹ ਜਿਹੜੀ ਜਿਮਨੀ ਚੋਣ ਤਰਨ ਤਾਰਨ ਤੋਂ ਆਉਣੀ, ਤੇ ਵੀ ਜਿਹੜਾ ਵੀ ਉਮੀਦਵਾਰ ਖਿਲਾਰਨਗੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਣਾ ਤੇ ਫਿਰ ਇਹਨਾਂ ਨੂੰ ਪਤਾ ਲੱਗੂਗਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਬਦਨਾਮ ਕਰਨ ਲਈ ਹੁੰਦੀਆਂ ਨੇ, ਜਿਹੜੇ ਕੁੱਟਮਾਰ ਕਰਕੇ ਸਾਈਨ ਕਰਾਉਂਦੇ ਨੇ ਇਹ ਉਹ, ਤਾਂ ਕਿ ਉਹਦੇ ਨਾਲ ਲੋਕ ਟੁੱਟ ਜਾਣ। ਪਰ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਤੇ ਯਕੀਨ ਰੱਖਣਾ ਚਾਹੀਦਾ।